ਆ ਵੀਰੋ, ਮੈਨੂੰ ਨੈਂਸੀ ਗਰੇਵਾਲ ਦਾ ਪਤਾ ਲੱਗਾ ਵੀ ਇਹ ਭਾਈ AMRITPAL SINGH ਦੇ ਇੰਨੀ ਖਿਲਾਫ ਕਿਉਂ ਆ। ਯਾਰ, ਐਡੀ ਵੱਡੀ ਗੱਲ ਪਤਾ ਲੱਗੀ, ਮੇਰਾ ਦਿਮਾਗ ਹਿੱਲ ਗਿਆ, ਦਿਮਾਗ ਹਿੱਲ ਗਿਆ ਮੇਰਾ। ਮੈਂ ਕਹਾਂ ਵੀ ਇਹ ਕਾਹਤੋਂ ਭਾਈ AMRITਪਾਲ ਦਾ ਵਿਰੋਧ ਕਰਦੀ ਆ? ਅਸਲ ਵਿੱਚ ਵੀਰੋ ਗੱਲ ਇਦਾਂ ਵੀ ਭਾਈ AMRITPAL SINGH ਛਡਾਉਂਦਾ ਲੋਕਾਂ ਦੇ ਨਸ਼ੇ, ਤੇ ਤਾਂ ਕਰਦੀ ਆ ਇਹ ਵਿਰੋਧ। ਹੁਣ ਤੁਸੀਂ ਪੁੱਛੋਗੇ ਕਿਉਂ, ਇਹ ਕਾਹਤੋਂ ਕਰਦੀ ਆ? ਤੇ ਮੈਨੂੰ ਪਤਾ ਲੱਗਾ ਵੀ ਜਿਹੜਾ ਇੰਟਰਨੈਸ਼ਨਲ ਡਰੱਗ ਮਾਫੀਆ ਨਾ, ਉਹਦੇ ਵਿੱਚ ਨੈਂਸੀ ਦਾ ਵੱਡਾ ਹਿੱਸਾ ਆ, ਤੇ ਇੰਟਰਨੈਸ਼ਨਲ ਡਰੱਗ ਮਾਫੀਆ ਨੂੰ ਪੰਜਾਬ ਤੋਂ ਵੱਡੀ ਕਮਾਈ ਹੁੰਦੀ ਆ। ਤੇ ਮੈਨੂੰ ਲੱਗਦਾ ਵੀ ਡਰੱਗ ਮਾਫੀਆ ਵਾਲਿਆਂ ਪੰਜਾਬ ਇਹਨੂੰ ਦਿੱਤਾ ਹੋਇਆ, ਪੰਜਾਬ ਇਹਦੇ ਹੀ ਅੰਡਰ 'ਚ ਆ। ਮਾੜਾ ਮਾੜਾ ਲੱਗਾ ਮੈਨੂੰ ਇਹ ਗੱਲ ਦਾ ਪਤਾ। ਤੇ ਹੁਣ ਪੰਜਾਬ ਇਹਦੇ ਅੰਡਰ 'ਚ ਆ ਤੇ ਭਾਈ AMRITਪਾਲ ਛਡਾ ਰਿਹਾ ਨਸ਼ੇ, ਤੇ ਨਸ਼ੇ ਇਹਦਾ ਧੰਦਾ ਆ। ਨਸ਼ੇ ਇਹਨੇ ਲੋਕਾਂ ਨੂੰ ਕਰਾ ਕੇ ਪੈਸੇ ਕਮਾਉਣੇ ਆ, ਤੇ ਇਹਦਾ ਧੰਦਾ ਖਰਾਬ ਹੋ ਰਿਹਾ। ਗੱਲ ਆ ਇਹਦੇ ਧੰਦੇ ਦੀ, ਇਹ ਧੰਦੇ ਵਾਲੀ ਆ, ਇਹ ਨਸ਼ੇ ਦੇ ਧੰਦੇ ਵਾਲੀ ਆ ਵੀਰੋ, ਨਸ਼ੇ ਦੇ ਧੰਦੇ ਵਾਲੀ ਆ। ਇਹ ਤਾਂਹੀਓ ਭਾਈ ਸਾਹਿਬ ਭਾਈ AMRITPAL SINGH ਦਾ ਵਿਰੋਧ ਕਰ ਰਹੀ ਆ ਵੀਰੋ। ਬੜੀ ਤਗੜੀਆਂ ਗੇਮਾਂ ਇਹ ਲੋਕ ਕਰਦੇ, ਆਮ ਬੰਦੇ ਨੂੰ ਕਿੱਥੇ ਸਮਝ ਆਉਣੀਆਂ ਇਹੋ ਜਿਹੀਆਂ ਵੱਡੀਆਂ ਗੇਮਾਂ, ਆਮ ਬੰਦੇ ਨੂੰ ਕਿੱਥੇ ਸਮਝ ਆਉਣੀਆਂ। ਪੰਜਾਬ 'ਚ ਕਰੋੜਾਂ ਦਾ ਨਸ਼ਾ ਵਿਕਦਾ, ਕਰੋੜਾਂ ਦਾ ਨਸ਼ਾ। ਆਮ ਲੋਕਾਂ ਦੇ ਘਰ ਨੰਗ ਹੋ ਗਏ, ਪਰ ਜਿਹੜੇ ਵੇਚਦੇ ਆ ਉਹਨਾਂ ਇੰਪਾਇਰ ਖੜੇ ਕਰ ਲਏ। ਪੰਜਾਬ ਜਿਹੜਾ ਮਾੜਾ ਮੋਟਾ ਵੀ ਨਸ਼ਾ ਵੇਚਦਾ, ਉਹਦੇ ਕੈਨੇਡਾ ਅਮਰੀਕਾ 'ਚ 15-15 14-14 ਪੈਟਰੋਲ ਪੰਪ ਆ, ਚੰਡੀਗੜ੍ਹ ਕੋਠੀਆਂ ਆ। ਇੱਕ ਬਹੁਤ ਵੱਡਾ ਮੁਨਾਫਾ ਇਸ ਧੰਦੇ ਵਿੱਚ, ਤੇ ਉਸੇ ਵਿੱਚ ਕਹਿੰਦੇ ਨੈਂਸੀ ਦਾ ਵੱਡਾ ਕਾਰੋਬਾਰ ਆ, ਵੱਡਾ ਕਾਰੋਬਾਰ ਆ ਇਹਦਾ। ਤੇ ਇਹਦੇ ਵੱਡੇ ਕਾਰੋਬਾਰ ਨੂੰ ਇੱਕ ਬਹੁਤ ਵੱਡਾ ਖਤਰਾ ਆ ਭਾਈ AMRITPAL SINGH ਤੋਂ। ਤੇ ਇਹਦੀ ਹੁਣ ਪੂਰੀ ਤਾਕਤ ਲੱਗੀ ਹੋਈ ਆ ਵੀ ਭਾਈ AMRITPAL SINGH ਦਾ ਵਿਰੋਧ ਕਰਕੇ ਉਹਨੂੰ ਜਿੱਤ ਨਾ ਜਾਣ ਦਿੱਤਾ ਜਾਵੇ, ਉਹ ਜਿੱਤ ਨਾ ਜਾਵੇ। ਜੇ ਉਹ ਜਿੱਤ ਗਿਆ ਤੇ ਉਹਨੇ ਤਾਂ ਨਸ਼ਾ ਉਹ ਹੀ ਪੈਕਅਪ ਕਰਾ ਦੇਣਾ, ਨੈਂਸੀ ਗਰੇਵਾਲ ਦਾ ਧੰਦਾ ਹੀ ਬੰਦ ਹੋ ਜਾਣਾ। ਤੇ ਗੱਲ ਸਾਰੀ ਨੈਂਸੀ ਗਰੇਵਾਲ ਦੇ ਨਸ਼ੇ ਦੇ ਧੰਦੇ ਦੀ ਆ। ਇਹ ਦੱਸਦੇ ਖਾਨਦਾਨੀ ਨਸ਼ਾ ਵੇਚਦੇ, ਪਿੱਛੋਂ ਬੰਗਾਲ ਦੀ ਆਏ। ਇਹ ਬੰਗਾਲ 'ਚ ਵੀ ਕਹਿੰਦੇ ਇਹ ਨਸ਼ਾ ਵੇਚਦੀ ਹੁੰਦੀ ਸੀ, ਤੇ ਹੁਣ ਜਾ ਕੇ ਅਮਰੀਕਾ ਕੈਨੇਡਾ ਤੋਂ ਨਸ਼ਾ ਦੁਨੀਆ 'ਚ ਆਪਰੇਟ ਕਰਦੀ ਆ, ਤੇ ਪੰਜਾਬ ਦਾ ਜਿਹੜਾ ਪੂਰਾ ਨਸ਼ੇ ਦਾ ਇਨਕਮ ਆ ਉਹ ਇਹਦੇ ਕੋਲ ਹੀ ਜਾਂਦਾ ਆ। ਤੇ ਆਹ ਵੀਰੋ ਕਹਾਣੀਆਂ, ਤੇ ਆਪਣਾ ਵੀਡੀਓ ਗੱਡ ਕੇ ਸ਼ੇਅਰ ਕਰ ਦਿਓ, ਵੀਡੀਓ ਆਪਣਾ ਗੱਡ ਕੇ ਸ਼ੇਅਰ ਕਰ ਦਿਆ ਕਰੋ ਯਾਰ। ਸ਼ੇਅਰ ਸ਼ੂਰ ਨਹੀਂ ਕਰਦੇ, ਮਜ਼ਾ ਜਿਹਾ ਨਹੀਂ ਆਉਂਦਾ। ਆਪਾਂ ਗੱਲਾਂ ਕਹੀਦੀਆਂ ਸਿੱਧੀਆਂ ਤੇ ਸੱਚੀਆਂ ਜਿਹੜੀਆਂ ਹੈਗੀਆਂ ਆ, ਪੂਰੀ ਖੋਜਬੀਨ ਕਰਕੇ, ਪੂਰੀ ਛਾਣਬੀਣ ਕਰਕੇ ਤੇ ਸ਼ੇਅਰ ਕਰਿਆ ਕਰੋ ਮੇਰੇ ਵੀਰ ਗੱਡ ਕੇ। ਆ ਦੇਖੋ ਕਿੱਡੀ ਵੱਡੀ ਅੰਦਰ ਦੀ ਗੱਲ ਕੱਢ ਕੇ ਲਿਆਂਦੀ ਆ ਤੁਹਾਡੇ ਕੋਲ ਵੀ ਨੈਂਸੀ ਗਰੇਵਾਲ ਕੌਣ ਆ ਤੇ ਭਾਈ AMRITPAL SINGH ਦਾ ਵਿਰੋਧ ਕਿਉਂ ਕਰਦੀ ਆ। ਹੈਂ, ਤੁਸੀਂ ਸੋਚ ਵੀ ਨਹੀਂ ਸਕਦੇ ਯਾਰ। ਤੇ ਆਪਾਂ ਸਾਰੀਆਂ ਗੱਲਾਂ ਉੱਪਰੋਂ ਜਿੱਥੇ ਜਿੱਥੇ ਆਪਣੇ ਲਿੰਕ ਆ ਕੱਢ ਕੇ ਲਿਆਈ ਦੀਆਂ ਵੀਰੋ, ਕੱਢ ਕੇ ਲਿਆਈ ਦੀਆਂ।